ਇਹ ਪਹਿਲੀ ਵਾਰੀ, ਮੇਰਾ ਖਿਆਲ ਹੈ ਕੈਨੇਡਾ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਈ ਹੈ ਔਰ ਇਹ ਬੜੀ ਵੱਡੀ ਗੱਲ ਹੋਈ ਹੈ। ਇਹ ਇੱਕ ਤਰ੍ਹਾਂ ਦਾ ਪਾਰਟੀਆਂ ਨੂੰ ਸੁਨੇਹਾ ਵੀ ਹੈ, ਇਕੱਲੀ ਇੱਕ ਪਾਰਟੀ ਨੂੰ ਸੁਨੇਹਾ ਨਹੀਂ, ਇਹ ਸਾਰੀਆਂ ਪਾਰਟੀਆਂ ਜਿਹੜੀਆਂ ਇੱਥੇ ਚਾਹੇ ਫੈਡਰਲ ਲੈਵਲ ਤੇ ਹੈ, ਚਾਹੇ ਪ੍ਰੋਵਿੰਸ਼ੀਅਲ ਲੈਵਲ ਤੇ ਹੈ। ਸਾਡਾ ਸਿਟੀ ਲੈਵਲ ਤੇ ਪਾਰਟੀ ਇਸ ਤੌਰ ਤੇ ਇੱਥੇ ਇਲੈਕਸ਼ਨਾਂ ਨਹੀਂ ਹੁੰਦੀਆਂ, ਇੰਡੀਆ 'ਚ ਹੁੰਦੀਆਂ ਨੇ। ਪਾਰਟੀਆਂ ਨੂੰ ਇਹ ਸੁਨੇਹਾ ਹੈਗਾ ਕਿ ਜੇ ਤੁਸੀਂ ਆਪਦੇ ਵਾਲੰਟੀਅਰਸ ਦਾ ਖਿਆਲ ਨਹੀਂ ਰੱਖੋਗੇ ਤੇ ਸਿਰਫ ਲਾਰੇ ਹੋਈ ਲਾਈ ਜਾਓਗੇ, ਤਾਂ ਉਹਦਾ ਰਿਜ਼ਲਟ ਆ ਹੋਏਗਾ ਜਿਹੜਾ ਆਹ ਹੋਇਆ ਜੀ ਸੈਟਰਡੇ। ਉੱਥੇ ਇੱਥੇ ਇੱਕ ਹਾਲ ਦੇ ਵਿੱਚ ਇਕੱਠ ਕੀਤਾ ਗਿਆ ਜੀ। ਤੁਸੀਂ ਹੈਰਾਨ ਹੋ ਜਾਓਗੇ, ਜਿਹੜੀਆਂ ਆਮ ਰੈਲੀਜ਼ ਹੁੰਦੀਆਂ ਨੇ ਨਾ, ਲੀਡਰਸ ਆਉਂਦੇ ਨੇ ਜਿਹੜੇ ਈਵਨ ਮੈਂਬਰ ਪਾਰਲੀਮੈਂਟਸ ਵੀ ਜਿਹੜੇ ਕੁਝ ਰੈਲੀ ਕਰਨ ਆਉਂਦੇ ਨੇ, ਕਰਦੇ ਨੇ, ਉਹਨਾਂ 'ਚ ਬਹੁਤਿਆਂ ਦੇ ਵਿੱਚ ਕਈ ਵਾਰੀ ਇੰਨਾ ਇਕੱਠ ਨਹੀਂ ਹੁੰਦਾ ਜਿੰਨਾ ਇਸ ਦੇ ਵਿੱਚ ਇਕੱਠ ਹੋਇਆ ਸੀਗਾ। ਇਸ ਦੇ ਵਿੱਚ ਰੈਬਲਸ, Conservative Party of Canada ਦੇ ਨਾਲ ਉਹਨਾਂ ਦਾ ਸ਼ਿਕਵਾ, ਜਿਹੜਾ ਸ਼ਿਕਵਾ ਹੈਗਾ ਉਹ ਇਹ ਕਹਿ ਰਹੇ ਨੇ ਕਿ ਸਾਨੂੰ ਲਾਰੇ ਲਾਏ ਗਏ ਨੇ।